ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਸਭ ਦਾ? ਹੋਰ ਠੀਕ ਹੈ ਜੀ। ਤੇ ਮਿੱਤਰੋ, ਸਵੇਰ ਹੋ ਗਈ ਹੈ ਤੇ ਆਪਾਂ ਖੜੇ ਆ ਪ੍ਰਭਾਤ ਫੇਰੀ ਨੂੰ ਉਡੀਕ ਰਹੇ ਹਾਂ ਤੇ ਪ੍ਰਭਾਤ ਫੇਰੀ ਖੜੀ ਹੈ ਸਾਹਮਣੇ ਤੇ ਆ ਜੂਗੀ, ਆਪਾਂ ਘਰ ਕੋਲ ਤੇ ਹੀ ਨਾਲ ਰਲ ਜੂਗੇ। ਉਹ ਖੜੀ ਹੈ ਸਾਹਮਣੇ ਪ੍ਰਭਾਤ ਫੇਰੀ ਤੇ ਆਏ ਤੇ ਆਪਾਂ ਨਾਲ ਹੀ ਹੋ ਜਾਣਾ ਇਹਨਾਂ ਦੇ ਤੇ ਚੱਲਾਂਗੇ। ਅੱਜ ਜਾਣੀ ਹੈ ਪ੍ਰਭਾਤ ਫੇਰੀ ਡੇਰਾ ਸਾਹਿਬ ਗੁਰਦੁਆਰੇ ਵਿੱਚ।
ਲਾਲੋ ਦੀ ਕਮਾਈ ਹੱਕ ਦੀ ਰੋਟੀ ਕੋਦਰੇ ਦੀ ਰੱਜ ਰੱਜ ਕੁੜੀਆਂ ਚ ਲਹੂ ਸਿੰਮਿਆ ਭਾਗੋ ਮਲਕ ਬੜਾ ਅਪਰਾਧ।
ਸ਼ਬਦ ਗਾਵਣ ਆਈਆਂ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦ ਗਾਵਣ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਆਪਣੇ ਇੱਥੇ ਅਰਦਾਸ ਬੇਨਤੀ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਅੰਦਰ।
ਹਾਂਜੀ ਮਿੱਤਰੋ, ਇਹ ਹੈ ਜੀ ਸਾਡੇ ਪਿੰਡ ਦਾ ਡੇਰਾ ਸਾਹਿਬ, ਡੇਰਾ ਬਾਬਾ ਮਲੂਕ ਦਾਸ ਦੇ ਨਾਮ ਤੋਂ ਬਣਿਆ ਹੋਇਆ ਹੈ। ਤੇ ਪ੍ਰਭਾਤ ਫੇਰੀ ਮਿੱਤਰੋ ਪਹੁੰਚ ਗਈ ਹੈ ਇੱਥੇ ਤੇ ਇੱਥੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੋਂ ਪਹਿਲਾਂ, ਗੁਰਪੁਰਬ ਤੋਂ ਦੋ ਦਿਨ ਪਹਿਲਾਂ ਨਗਰ ਕੀਰਤਨ ਨਿਕਲਦਾ ਏ। ਉਹ ਨਿਕਲੂਗਾ ਅੱਜ ਦੁਪਹਿਰ ਨੂੰ। ਤੇ ਬਾਕੀ ਲੱਗ ਗਏ ਲੰਗਰ ਖਾਣ ਸੰਗਤ। ਬਾਕੀ ਕੁਦਰਤ ਚੈੱਕ ਕਰੋ ਮਿੱਤਰੋ, ਦਰਖਤਾਂ ਦਾ ਫਾਇਦਾ, ਚਿੜੀਆਂ ਨੇ ਗਾਹ ਪਾਇਆ ਪਿਆ ਸੱਜਰੇ ਪੰਜ ਵਜੇ ਨੂੰ ਇਹ।
ਸਵਾ ਛੇ ਹੋ ਗਏ।
ਤੇ ਹਾਂਜੀ ਲੋ ਬਈ ਮਿੱਤਰੋ, ਪ੍ਰਭਾਤ ਫੇਰੀ ਪਹੁੰਚ ਗਈ ਹੁਣ ਗੁਰਦੁਆਰੇ ਦੇ ਵਿੱਚ ਤੇ ਹੁਣ ਇੱਥੇ ਅੰਤਮ ਅਰਦਾਸ ਹੋਊਗੀ ਤੇ ਫਿਰ ਸਾਰੀਆਂ ਸੰਗਤਾਂ ਆਪਣੇ ਆਪਣੇ ਘਰ ਨੂੰ ਚਲੇ ਜਾਊਗੀਆਂ। ਤੇ ਮਿੱਤਰੋ, ਹੁੰਦੇ ਹੀ ਅਰਦਾਸ ਵਿੱਚ ਸ਼ਾਮਲ ਤੇ ਵੀਡੀਓ ਬਣਾਵਾਂਗੇ ਹੁਣ। ਹਾਂਜੀ ਲੋ ਬਾਈ ਮਿੱਤਰੋ, ਤੇ ਆ ਗਏ ਸੀ ਹੁਣ ਕਬੂਤਰਾਂ ਕੋਲੇ। ਧੁੱਪ ਚੜ ਗਈ ਹੈ ਐਨ ਵਧੀਆ। ਤੇ ਅੱਜ ਕਬੂਤਰ ਉਡਾਣੇ ਮਿੱਤਰੋ, ਨਗਰ ਕੀਰਤਨ ਹੈ ਤਾਂ ਕਰਕੇ, ਤੇ ਇਹਨਾਂ ਨੂੰ ਦਾਣੇ ਪਾ ਦਾਂਗੇ ਅੱਜ ਸੱਜਰੇ ਹੀ। ਤੇ ਬੈਠੇ ਰਹਿਣ ਤੋਂ ਬਸ ਇਹੀ ਕਬੂਤਰ ਇੱਧਰ ਹੀ ਕਰੇ ਹੋਏ ਸਾਰੇ, ਇੱਧਰ ਕੋਈ ਨਹੀਂ ਹੈ। ਇਹ ਬੈਠੇ ਮਿੱਤਰੋ। ਤੇ ਹੁਣ ਚੱਲਦੇ ਆ ਆਪਾਂ ਉੱਪਰ। ਉੱਪਰ ਬੱਚੇ ਕੱਢ ਲਏ ਹੁਣੇ ਜੋੜੀ ਨੇ, ਦੇਖਦੇ ਆ ਜਾ ਕੇ। ਹਾਂਜੀ ਗਾਇਜ਼, ਆ ਗਏ ਆ ਉੱਪਰ ਤੇ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਤਾਂ ਪਾਣੀ ਰੱਖ ਦਈਏ ਕਬੂਤਰਾਂ ਨੂੰ, ਵੱਡਿਆਂ ਨੂੰ। ਲਓ ਜੀ, ਇਹ ਠੱਲਾਂ ਗੇਰਤੀਆਂ ਉੱਪਰ ਤੋਂ, ਇੱਥੇ ਤੋਂ ਇੱਥੇ ਰੱਖੀਆਂ ਹੋਈਆਂ ਦੀਆਂ ਠੱਲਾਂ, ਪਤਾ ਨਹੀਂ ਕੱਲ ਸਰੀਆ ਕੱਢਿਆ ਤਾਂ ਗਿਰ ਗਈਆਂ। ਕੈਂਚੀ ਵੀ ਗਿਰੀ ਵੀ, ਇਹਨਾਂ ਦੇ ਵੀ ਕੰਮ ਹੈ।
ਤੇ ਲਓ ਬਈ ਮਿੱਤਰੋ, ਕੈਂਚੀ ਵੀ ਰੱਖਦੀ ਅੰਦਰ। ਤੇ ਬਾਕੀ ਪੀਣ ਤੋਂ ਕਬੂਤਰਾਂ ਨੂੰ ਪਾਣੀ। ਤੇ ਲਓ ਜੀ ਮਿੱਤਰੋ, ਇੱਕ ਬੱਚਾ ਤਾਂ ਕੱਲ ਨਿਕਲ ਗਿਆ ਸੀ ਸ਼ਾਮ ਨੂੰ ਇਹਨਾਂ ਦਾ, ਤੇ ਮੈਨੂੰ ਲੱਗਦਾ ਦੂਸਰਾ ਵੀ ਨਿਕਲ ਹੀ ਗਿਆ ਤਕਰੀਬਨ। ਹਾਂ, ਅੰਡਾ ਤੋੜਿਆ ਪਿਆ ਏ। ਲਓ ਜੀ, ਮੈਨੂੰ ਲੱਗਦਾ ਦੂਸਰਾ ਵੀ ਨਿਕਲ ਗਿਆ। ਲਓ ਮਿੱਤਰੋ, ਦੋਨੋਂ ਬੱਚੇ ਨਿਕਲ ਗਏ ਐ ਬਾਬੇ ਦੀ ਕਿਰਪਾ ਨਾਲ। ਕਾਲੀਆਂ ਨੋਕਾਂ ਬੱਚੇ, ਬਾਬਾ ਸੁੱਖ ਰੱਖੇ, ਵਧੀਆ ਉੱਡੂਗੇ ਇਹ ਲੱਗਦਾ। ਬਾਕੀ ਅੱਗੇ ਮਹਾਰਾਜ ਦੇ ਹੱਥ ਮਾਏ। ਲਓ ਜੀ ਮਿੱਤਰੋ, ਬੱਚੇ ਤਾਂ ਕੱਢ ਲਏ ਐ ਤੇ ਬਹਿਣ ਦੋ ਕਬੂਤਰੀ ਨੂੰ ਪਾਣੀ ਪੂਣੀ ਰੱਖ ਦਾਂਗੇ ਇਹਨਾਂ ਨੂੰ ਤਾਜ਼ਾ ਧੋ ਕੇ। ਇਹ ਡੋਲਦੀ ਹੈ ਪਾਣੀ ਇਹਨਾਂ ਦਾ, ਪਹਿਲਾਂ ਕੁੱਜੀਆਂ ਧੋ ਕੇ ਇਹ ਐਨ ਤਾਜ਼ਾ ਪਾਣੀ ਰੱਖ ਦਾਂਗੇ ਤੇ ਫਿਰ ਖੋਲਾਂਗੇ ਇਹਨਾਂ ਨੂੰ ਥੋੜੀ ਦੇਰ ਤੱਕ ਮਿੱਤਰੋ, ਘੰਟੇ ਕੁ ਤੱਕ ਬਾਹਰ, ਕਿਉਂਕਿ ਮਿੱਟੀ ਮੁੱਟੀ ਚੁਗ ਲੂੰਗੇ। ਮਿੱਟੀ ਚੁੱਕ ਕੇ ਫਿਰ ਬੱਚਿਆਂ ਨੂੰ ਦੇ ਦੂੰਗੇ। ਉਨੀ ਦੇਰ ਚ ਆਪਾਂ ਇਹ ਝੱਕਰੀਆਂ ਜਿਹੀਆਂ ਧੋ ਕੇ ਰੱਖ ਦਿੰਦੇ ਆ। ਹੁਣ ਲਾ ਦਿੰਦੇ ਆ ਇਹਨਾਂ ਦਾ ਕੁੰਡਾ, ਡੋਲੀ ਦਾ ਦਰਵਾਜ਼ਾ। ਲਓ ਜੀ ਮਿੱਤਰੋ, ਲੱਗ ਗਿਆ ਇਹ, ਬੱਚੇ ਗਏ ਆ ਨਿਕਲ। ਤੇ ਇੱਧਰ ਵੀ ਤਾਕੀ ਖੋਲਦੀ ਏ, ਇੱਧਰ ਵੀ ਬੈਠੇ ਆ ਕਬੂਤਰ, ਦਾਣੇ ਗਲੱਛੇ ਵੇ ਆ, ਪਤਾ ਨਹੀਂ ਕਿਹੜਿਆਂ ਨੇ ਗਲੱਛੇ। ਇੱਧਰ ਖੁੱਡੇ 'ਚ ਮਿੱਤਰੋ ਕਬੂਤਰ ਥੋੜੇ ਜਿਹੇ ਜ਼ਿਆਦਾ ਜਿਹੇ ਹੋ ਗਏ, ਦੇਖਦੇ ਆ ਕਰਾਂਗੇ ਸੈਟਿੰਗ ਇਹਦੀ ਵੀ। ਤੇ ਬਾਕੀ ਪਾਣੀ ਹੁਣ ਚੱਕ ਕੇ ਮਿੱਤਰੋ ਰੱਖਦੇ ਆ ਇੱਧਰ ਬੱਚਿਆਂ ਨੂੰ ਅਤੇ ਕਬੂਤਰੀਆਂ ਨੂੰ, ਇਹ ਪੀ ਲੂੰਗੀਆਂ। ਫਿਰ ਡਰਿੰਕਰ ਕੱਢ ਦਾਂਗੇ ਬਾਹਰ ਤਾਜ਼ਾ ਧੋ ਕੇ ਪਾਣੀ ਦਾ, ਫਿਰ ਭਰਾਂਗੇ ਡਰਿੰਕਰ। ਤੇ ਨੀਚੇ ਵਾਲਾ ਡਰਿੰਕਰ ਵੀ ਉੱਪਰੇ ਲਿਆਵਾਂਗੇ, ਕਿਉਂਕਿ ਆਪਾਂ ਜਾਣਾ ਨਗਰ ਕੀਰਤਨ ਨੂੰ, ਨਹੀਂ ਤਾਂ ਆਪਾਂ ਅੱਗੇ ਇੱਕ ਖੁੱਡੇ ਤੋਂ ਚੱਕ ਕੇ ਦੂਸਰੇ 'ਚ ਰੱਖ ਦਿੰਦੇ ਆ ਪਾਣੀ, ਉਹਦੇ 'ਚ ਪੀ ਲੈਂਦੇ ਆ। ਪਰ ਹੁਣ ਜਿਹੜਾ ਇੱਧਰਲੇ ਖੁੱਡੇ ਦਾ ਦਾ ਬੜੇ ਖੁੱਡੇ ਦਾ ਉਹ ਡਰਿੰਕਰ ਗਿਆ ਸੀ ਟੁੱਟ, ਹੁਣ ਨੀਚੇ ਵਾਲਾ ਡਰਿੰਕਰ ਉੱਪਰੇ ਲਿਆਵਾਂਗੇ, ਉਹ ਰੱਖ ਦਾਂਗੇ ਇਹਨਾਂ ਨੂੰ, ਪਾਣੀ ਪੀ ਜਾਓਗੇ। ਤੇ ਹੁਣ ਪਾਣੀ ਮਿੱਤਰੋ ਇਹਨਾਂ ਪਿਆ ਰਹਿਣ ਦੋ, ਤੇ ਆਪਾਂ ਹੁਣ ਰੋਟੀ ਰੂਟੀ ਖਾ ਕੇ ਆਉਂਗੇ ਤੇ ਫੇਰ ਆ ਕੇ ਡੋਲੀ ਵਾਲੇ ਜੋੜਿਆਂ ਨੂੰ ਦੋਨਾਂ ਨੂੰ ਬਾਹਰ ਖੋਲ ਦਾਂਗੇ, ਮਿੱਟੀ ਮੁੱਟੀ ਚੁਗ ਲੂੰਗੇ। ਤੇ ਦੇਖਦੇ ਆ ਮਿੱਤਰੋ, ਰੋਜ਼ ਕਹਿ ਦਿੰਦੇ ਆ ਪਿੱਲੀ ਇੱਟ ਕੁੱਟਣੀ ਆ, ਟਾਈਮ ਲੱਗਦਾ ਨਹੀਂ, ਘੋਲ ਜੀ ਕਰ ਜਾਂਦੇ ਆ। ਤੇ ਬਾਕੀ ਇੱਧਰ ਕਬੂਤਰ ਦਾ ਓਕੇ ਹੈ, ਦੇਖਦੇ ਆ ਅੱਜ ਪਿੱਲੀ ਇੱਟ ਵੀ ਕੁੱਟਾਂਗੇ, ਫਿਰ ਕੱਲ ਤੇ ਪਾ ਦੇ ਕਰਾਂਗੇ। ਪਰ ਅੱਜ ਆ ਕੁੱਟਣੀ ਹੋਣੀ, ਨਗਰ ਕੀਰਤਨ ਜਾਣਾ ਏ, ਕੱਲ੍ਹ ਨੂੰ ਦੇਖਦੇ ਆ ਮਿੱਤਰੋ ਜੇ ਟਾਈਮ ਲੱਗ ਗਿਆ, ਬਾਕੀ ਦੇਖਦੇ ਆ। ਤੇ ਹੁਣ ਚੱਲਦੇ ਆ ਮਿੱਤਰੋ ਨੀਚੇ, ਕਬੂਤਰ ਆਪਣੇ ਓਕੇ ਹੈ। ਇਹ ਜੋੜੀ ਦਾ ਬਸ ਇੱਕ ਅੰਡਾ ਤਾਂ ਖਰਾਬ ਹੋ ਗਿਆ ਸੀ, ਇੱਕ ਬੱਚਾ ਨਿਕਲ ਜੂਗਾ, ਉਹ ਆਪਾਂ ਨੇ ਦੇਖਿਆ ਸੀ ਅੰਡਾ ਠੀਕ ਹੈ, ਉਹ ਉਹ ਪੰਜ ਚਾਰ ਦਿਨਾਂ ਤੱਕ ਨਿਕਲ ਜੂਗਾ। ਤੇ ਹੁਣ ਚੱਲਦੇ ਆਂ ਜੀ ਆਪਾਂ ਨੀਚੇ, ਬਹਿਣ ਦੇ ਕਬੂਤਰਾਂ ਨੂੰ ਫਿਰ ਆ ਕੇ ਕੱਢਦੇ ਆ ਧੁੱਪ 'ਚ। ਆਪਣੀ ਰੋਟੀ ਰੂਟੀ ਖਾ ਆਈਏ ਪਹਿਲਾਂ।
ਤੇ ਕੁੱਜੀਆਂ ਧੋ ਕੇ ਰੱਖ ਦਈਏ ਪਹਿਲਾਂ, ਫਿਰ ਚੱਲਦੇ ਆਂ ਨੀਚੇ, ਆਪਣੀ ਰੋਟੀ ਖਾ ਕੇ ਆਉਂਦੇ ਆ। ਹਾਂਜੀ ਲੋ ਵੀ ਮਿੱਤਰੋ, ਤੇ ਲੱਗ ਗਿਆ ਦਾਣੇ ਰੱਖਣ, ਟਾਈਮ ਹੋ ਗਿਆ ਸਾਢੇ ਦਸ ਗਿਆਰਾਂ ਵਜੇ ਦਾ, ਤੇ ਦਾਣੇ ਪਾ ਦਈਏ ਮਿੱਤਰੋ। ਬਾਰਾਂ ਵਜੇ ਨਗਰ ਕੀਰਤਨ ਆ ਜਾਣਾ ਤੇ ਉਹਦਾ ਆਪਾਂ ਵਲੌਗ ਬਣਾਵਾਂਗੇ ਅਲੱਗ ਤੋਂ। ਤੇ ਪਹਿਲਾਂ ਕਬੂਤਰਾਂ ਨੂੰ ਦਾਣੇ ਪਾ ਦਈਏ ਮਿੱਤਰੋ, ਕੰਮ ਕਰੀਏ ਕੰਪਲੀਟ। ਲਓ ਜੀ, ਦਾਣੇ ਦਿੱਤੇ ਆ ਰੱਖ, ਖਾ ਲੂੰਗੇ ਕਬੂਤਰ ਆਪਣੇ, ਖਾਣ ਦਈਏ ਇਹਨਾਂ ਨੂੰ ਦਾਣੇ। ਲੱਗ ਗਏ ਆ ਸਾਰੇ ਤਕਰੀਬਨ ਖਾਣ। ਤੇ ਆਪਾਂ ਚੱਲਦੇ ਹਾਂ ਹੁਣ ਮਿੱਤਰੋ ਉੱਪਰ, ਉੱਪਰ ਵਾਲਿਆਂ ਨੂੰ ਵੀ ਪਾ ਦਈਏ ਦਾਣਾ ਨਾਲ ਲੱਗਦੀ ਉਹ, ਤੇ ਇਹਨਾਂ ਨੂੰ ਫਿਰ ਪਾਣੀ ਰੱਖ ਦਾਂਗੇ ਇੱਕ। ਸੱਚ ਪਾਣੀ ਤੋਂ ਜ਼ਿਆਦਾ ਡਰਿੰਕਰ ਲੈ ਕੇ ਜਾਣਾ ਉੱਪਰ। ਲਓ ਜੀ ਮਿੱਤਰੋ, ਡਰਿੰਕਰ ਲੈ ਲਿਆ ਏ, ਚੱਲਦੇ ਆ ਇਹਨੂੰ ਉੱਪਰ ਲੈ ਕੇ, ਧੋ ਕੇ ਇਹਨੂੰ ਪਾਣੀ ਦਾ ਭਰ ਲਾਂਗੇ ਤੇ ਦਾਣੇ ਵੀ ਲੈ ਕੇ ਜਾਣੇ ਆ ਉੱਪਰ। ਹਾਂਜੀ ਲੋ ਬਾਈ ਮਿੱਤਰੋ, ਖੋਲਤੀ ਹੈ ਜੋੜੀਆਂ ਬਾਹਰ ਤੇ ਮਿੱਟੀ ਮੁੱਟੀ ਚੁਗ ਲੂੰਗੀ ਤੇ ਫਿਰ ਕਰ ਦਾਂਗੇ ਇਹਨਾਂ ਨੂੰ ਬੰਦ। ਤੇ ਵੱਡੇ ਕਬੂਤਰਾਂ ਨੂੰ ਅਤੇ ਬੱਚਿਆਂ ਨੂੰ, ਕਬੂਤਰੀਆਂ ਨੂੰ ਵੀ ਦਾਣੇ ਪਾਤੇ, ਲੱਗੇ ਹੋਏ ਆ ਸਾਰੇ ਖਾਣ। ਕਰੋ ਚੈੱਕ, ਠੱਕ ਆਵਾਜ਼ ਸੁਣਦੀ ਬਾਹਰ ਵੀ ਐਨ। ਤੇ ਮਿੱਤਰੋ ਆਪਾਂ ਕੰਮ ਨਿਬੇੜੀਏ ਹੁਣ ਤੇ ਫਿਰ ਜਾਣਾ ਹੈ ਆਪਾਂ ਨਗਰ ਕੀਰਤਨ ਚ। ਡਰਿੰਕਰ ਆਪਾਂ ਨੇ ਲਿਆਂਦੇ ਦੇ ਉੱਪਰ, ਇਹਨਾਂ ਨੂੰ ਦੋਹਾਂ ਡਰਿੰਕਰਾਂ ਨੂੰ ਭਰ ਦਈਏ ਤੇ ਇਹਨਾਂ ਦੀ ਝੱਕਰੀਆਂ ਨੂੰ ਭਰ ਦਈਏ ਜਿਹੜੀਆਂ ਆਪਾਂ ਡੋਲੀ ਵਿੱਚ ਰੱਖਦੇ ਆ, ਤੇ ਫਿਰ ਭਰ ਕੇ ਚੱਲਦੇ ਆ ਫਿਰ ਮਿੱਤਰੋ, ਹੋਈਏ ਤਿਆਰ ਜਾ ਕੇ। ਹਾਂਜੀ ਲੋ ਬਾਈ ਮਿੱਤਰੋ, ਤੇ ਡਰਿੰਕਰ ਤਾਜ਼ੇ ਪਾਣੀ ਭਰ ਕੇ ਰੱਖਦੇ ਆ ਤੇ ਕੁੱਜੀਆਂ ਵੀ ਰੱਖਦੀਆਂ ਏ, ਤੇ ਕਬੂਤਰ ਖੁੱਲੇ ਵੇ ਆ ਬਾਹਰ, ਇਹ ਵੱਡੀ ਜੋੜੀਆਂ ਦੋ, ਤੇ ਇੱਧਰ ਇਹ ਵੀ ਖਾਣ ਲੱਗੇ ਵੇ ਆ ਦਾਣੇ ਪੂਰੇ ਐਨ ਵਧੀਆ। ਤੇ ਬਸ ਟਰੇਨ ਰੂਆਂ ਕੱਢ ਕੇ ਚਲੇ ਜਾਵਾਂਗੇ ਮਿੱਤਰੋ। ਤੇ ਬਾਕੀ ਠੀਕ ਹੈ ਜੀ, I hope ਤੁਹਾਨੂੰ ਇਹ ਵੀਡੀਓ ਵਧੀਆ ਪਸੰਦ ਆਈ ਹੋਊਗੀ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਮਿੱਤਰੋ ਧੰਨਵਾਦ ਸਾਰਿਆਂ ਦਾ, ਤੇ ਚੈਨਲ ਨੂੰ ਜਿਹੜੇ ਨਵੇਂ ਦੇਖਦੇ ਆ ਵੀਡੀਓ ਉਹ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਆਂ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ, ਬਾਏ।